ਜਿਹੜੀ ਉਲੰਘਣਾ ਕਰੂਗਾ, ਉਹ ਆਪਾਂ ਹੋਣ ਨਹੀਂ ਦੇਣੀ।
ਬਿਲਕੁਲ, ਬਿਲਕੁਲ।
ਜਿਹੜਾ ਤੁਹਾਡਾ ਪੁਆਇੰਟ ਆ ਵੀ ਆਪਾਂ 11 ਤੋਂ 5 ਕਰਾ ਦਈਏ, ਉਹ ਵੀ ਆਪਾਂ ਤੁਹਾਡੇ ਥਰੂ ਆਪਾਂ ਉਹਨਾਂ ਦੇ ਕੋਲੇ ਆਪਾਂ ਡਿਮਾਂਡ ਰੱਖਾਂਗੇ।
ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ, ਸਾਡੀ ਮੰਗ ਆ।
ਜਿਹੜਾ ਤੁਹਾਡੇ ਮੇਨ ਬੰਦੇ ਹੈਗੇ, ਆਪਾਂ ਉਹਨਾਂ ਨੂੰ ਲਿਜਾ ਕੇ ਇੱਕ ਵਾਰੀ ਮੀਟਿੰਗ ਵੀ ਕਰਵਾ ਦਾਂਗੇ।
ਕੋਈ ਗੱਲ ਨਹੀਂ, ਕਰਾ ਦਿਓ।
ਬਾਕੀ ਤੁਹਾਡਾ ਸਾਰਿਆਂ ਦਾ ਵਧੀਆ।
ਤੁਸੀਂ ਪ੍ਰਸ਼ਾਸਨ ਨੂੰ ਵਧੀਆ, ਸਾਨੂੰ ਤੁਹਾਡੇ ਤੇ ਆਸ ਆ, ਆਉਣ ਵਾਲੇ ਸਮੇਂ ਨੂੰ ਵਧੀਆ ਹੋਵੇ, ਉੱਥੇ ਬੰਦੇ ਲਾ ਦਿਓ ਜ਼ਰੂਰ।
ਨਹੀਂ, ਨਹੀਂ, ਬਿਲਕੁਲ।
ਇੱਥੇ ਸਰ ਟੀ ਪੁਆਇੰਟ ਤੇ ਜ਼ਰੂਰ ਸਰ।
ਮੈਂ ਦੇਖੋ, ਉਸ ਤੋਂ ਲੈ ਕੇ ਇਹਨੂੰ ਮੈਂ ਇਹ ਕਰਦਾ ਤੇ ਉਸ ਜਗ੍ਹਾ ਤੋਂ ਇੱਥੋਂ ਲੈ ਕੇ ਆਪਾਂ ਪ੍ਰੋਪਰ ਬੈਰੀਕੇਡ ਵੀ ਕਰਾਉਣੀ ਹੈ, ਬੰਦੇ ਵੀ ਲਵਾ ਦੇਣੇ ਆਪਾਂ ਇੱਥੇ ਨਾ। ਤੇ ਜਿਹੜੀ ਅੱਜ ਪ੍ਰੋਬਲਮ ਆਈ ਹੈ, ਆਪਾਂ ਨੂੰ ਪ੍ਰੋਬਲਮ ਇਦਾਂ ਦੀ ਨਹੀਂ ਹੋਣੀ ਤੁਹਾਡੇ ਸਹਿਯੋਗ ਦੇ ਨਾਲ।
ਠੀਕ ਹੈ ਜੀ।
ਤੁਹਾਡਾ ਵੀ ਸਹਿਯੋਗ ਚਾਹੀਦਾ ਹੈ। ਕੁਛ ਕਈ ਗੱਲਾਂ
ਅਸੀਂ ਸਹਿਯੋਗ ਕਰ। ਸਰ, ਅੱਜ ਸਵੇਰ ਤੋਂ ਲੈ ਕੇ 9 ਵਜੇ ਤੱਕ ਧਰਨਾ ਲੱਗਿਆ ਸੀ, ਕੀ ਫੈਸਲਾ ਲਿਆ ਗਿਆ ਹੁਣ?
ਦੇਖੋ ਜੀ, ਤੁਹਾਨੂੰ ਪਤਾ ਹੋਣਾ ਵੀ 2-3 ਦਿਨ ਪਹਿਲਾਂ ਕੁਛ ਕੁ ਇੱਥੇ ਹਾਦਸਾ ਹੋਇਆ ਸੀ, ਜਿਹਦੇ ਵਿੱਚ ਬੜਾ ਦਰਦਨਾਕ ਉਹ ਜਿਹੜਾ ਹਾਦਸਾ ਸੀ। ਉਹ 'ਚ ਦੋ ਬੱਚੇ ਤੇ ਇੱਕ ਯੰਗ ਮੁੰਡਾ 27 ਸਾਲ ਦਾ, ਜਿਹੜਾ ਟਿੱਪਰ ਸੀਗਾ ਉਹਦੇ ਨਾਲ ਹਿੱਟ ਹੋਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀ। ਅੱਜ ਉਹਦੇ ਮੁਤਲਕਾ ਜਿਹੜਾ ਕਿ ਆਪਣੇ ਡੀਸੀ ਸਾਹਿਬ ਤੋਂ ਅਸੀਂ ਹੁਕਮ ਜਾਰੀ ਕਰਵਾਏ ਸੀਗੇ, ਡੀਸੀ ਸਾਹਿਬ ਦੇ ਹੁਕਮਾਂ ਮੁਤਾਬਕ ਵੀ ਜਿਹੜਾ ਟਿੱਪਰਾਂ ਦਾ ਟਾਈਮ ਹੈ ਸਵੇਰ 6 ਤੋਂ 9 ਤੇ 1 ਤੋਂ 4, ਉਹ ਬਿਲਕੁਲ ਮਨਾਹੀ ਹੈ। ਉਹਦੇ ਦਰਮਿਆਨ ਅੱਜ ਇੱਕ ਦੋ ਟਿੱਪਰ ਆਏ ਜਿਹੜੇ ਸਾਡੇ ਸਭ ਆਏ ਨੌਲੇਜ ਦੇ ਵਿੱਚ, ਉਹਨੂੰ ਆਪਾਂ ਪ੍ਰੋਪਰ ਉਹਦੀ ਜਿਹੜੀ ਕਾਰਵਾਈ ਕਰਕੇ ਉਹਦਾ ਚਲਾਨ ਪ੍ਰੋਪਰ ਉਹਨੂੰ ਬੰਦ ਕੀਤਾ ਗਿਆ। ਬਾਕੀ ਜਿਹੜਾ ਰੋਸ ਸੀਗਾ ਪਰਿਵਾਰ ਦੇ ਵਿੱਚ, ਉਹ ਜਿਹੜਾ ਟਿੱਪਰ ਮਾਲਕ ਦੇ ਨਾਲ ਸੰਬੰਧਿਤ ਸੀ, ਉਹ ਦੋਨਾਂ 'ਚ ਬੈਠ ਕੇ ਮੀਟਿੰਗ ਕਰਵਾ ਦਿੱਤੀ ਹੈ। ਪੋਸਟ ਉਹਨਾਂ ਦੀ ਮੀਟਿੰਗ ਹੋਈ ਹੈ ਤੇ ਦੋਨੇ ਹੁਣ ਪਾਰਟੀਆਂ ਸਹਿਮਤ ਨੇ ਤੇ ਜਿਹੜਾ ਜਾਮ ਸੀ ਆ ਹੁਣ ਬੜੇ ਇਹਨਾਂ ਦੇ ਆਪਣੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਿਲਕੁਲ ਸ਼ਾਂਤੀਪੂਰਵਕ ਹੁਣ ਖਤਮ ਹੋ ਗਿਆ, ਠੀਕ ਠਾਕ ਮਾਹੌਲ ਹੈ ਜੀ।
ਸਰ, ਸਵੇਰੇ 9 ਵਜੇ ਤੋਂ ਲੈ ਕੇ ਹੁਣ ਤਕਰੀਬਨ 5:30, 5:45 ਹੋ ਗਿਆ, ਧਰਨਾ ਸਮਾਪਤ ਕੀਤਾ ਜਾ ਰਿਹਾ। ਕਿਸ ਮੁੱਦੇ ਤੇ ਲੈ ਕੇ ਹੁਣ ਗੱਲਬਾਤ ਹੋਈ ਪ੍ਰਸ਼ਾਸਨ ਨਾਲ?
ਦੇਖੋ, ਜਿੱਦਾਂ ਆਪਣੇ ਤੁਹਾਨੂੰ ਪਤਾ ਹੈ ਕਿ ਜਿਹੜੇ ਪਿਛਲੇ ਦਿਨ ਜਿਹੜਾ ਵਾਕਿਆ ਹੋ ਗਿਆ, ਤੇ ਗੱਲ ਇਹ ਦੇਖੋ, ਸਾਡੀ ਕੋਈ ਇੰਨੀ ਵੱਡੀ ਡਿਮਾਂਡ ਨਹੀਂ ਸੀ। ਜਿਹੜੀ ਇਹ ਚਾਹੁੰਦੇ ਸੀਗੇ ਕਿ ਜਿਹੜਾ ਮਾਲਕ ਹੈ ਆ ਕੇ ਮਿਲ ਕੇ ਜਾਵੇ, ਤੇ ਉਹ ਆਉਣ ਵੇਲੇ ਦੇਰੀ ਕਰਦਾ ਪਿਆ ਸੀ ਜਾਂ ਆਇਆ ਨਹੀਂ, ਤੇ ਹੁਣ ਜਾ ਕੇ ਉਹਨੇ ਗੱਲਬਾਤ ਕੀਤੀ ਹੈ ਸਾਰੇ ਪਰਿਵਾਰ ਦੇ ਜਿਹੜੇ ਮੈਂਬਰ ਜਿਨ੍ਹਾਂ ਦੇ ਜੀ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਤੇ ਉਸ ਤੋਂ ਇਲਾਵਾ ਸਾਡੀ ਜਿਹੜੀ ਡਿਮਾਂਡ ਸੀਗੀ, ਜਿਹੜੀ ਟਾਈਮਿੰਗ ਇਹਨਾਂ ਨੇ ਡੀਸੀ ਵੱਲੋਂ ਹੋਈ ਹੈ, ਜਿਹੜੇ ਨੇ ਦੋ ਸ਼ਿਫਟਾਂ ਲਾਈਆਂ, ਤੇ ਉਹਨੂੰ ਬਦਲ ਕੇ ਜਿੱਦਾਂ ਇਹ ਚਾਹੁੰਦੇ ਆ ਉਸ ਹਿਸਾਬ ਨਾਲ ਕੀਤੀ ਜਾਵੇ। ਤੇ ਜਿਹੜੀਆਂ ਹੋਰ ਕੋਈ ਅੱਗੇ ਕੋਈ ਸਮੱਸਿਆ ਆਏਗੀ ਤੇ ਆਪਾਂ ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ। ਇਹ ਸਾਡੇ ਮੇਨ ਜਿਹੜੀ ਆਹ ਦੋ ਗੱਲਾਂ ਸੀਗੀਆਂ ਸਾਡੀਆਂ, ਜਿਹੜੀਆਂ ਆਪਾਂ ਕਰ ਚੁੱਕੇ ਹਾਂ ਉਹਨਾਂ ਦੇ ਨਾਲ। ਮਾਲਕ ਆਇਆ, ਉਹਨਾਂ ਨੇ ਗੱਲਬਾਤ ਕੀਤੀ ਪਰਿਵਾਰ ਦੇ ਨਾਲ ਤੇ ਉਹਨੇ ਕਿਹਾ ਕਿ ਮੇਰੀ ਗਲਤੀ ਹੈ, ਮੈਂ ਜਿੱਥੇ ਜੋ ਵੀ ਮੇਰੇ ਪਾਸਿਓਂ ਜਿਹੜੀ ਸਹੂਲਤ ਚਾਹੀਦੀ ਆ, ਮਦਦ ਚਾਹੀਦੀ, ਮੈਂ ਕਰਨ ਨੂੰ ਤਿਆਰ ਹਾਂ, ਮੈਂ ਕੋਆਪਰੇਟ ਕਰਾਂਗਾ ਹਰ ਪਾਸਿਓਂ। ਮੈਂ ਜੋ ਵੀ ਉਹਦੀ ਆਪਣੀ ਜੋ ਇਹ ਚਾਹੁੰਦੇ ਸੀਗੇ ਉਸ ਪ੍ਰਕਾਰ ਨਾਲ ਇਹ ਕੰਮ ਸਾਰਾ ਹੋ ਗਿਆ।
ਸਰ, ਲੱਗਿਆ ਨਹੀਂ ਵੀ ਸਵੇਰੇ 9 ਵਜੇ ਤੋਂ ਲੈ ਕੇ ਮਾਲਕ ਨੂੰ ਆਉਣ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ, ਕਿਤੇ ਨਾ ਕਿਤੇ ਨਾਕਾਮੀ ਕਿਸੇ ਦੀ ਸਰ ਲੱਗਦੀ ਹੈ?
ਦੇਖੋ, ਆਪਣੇ ਨਾਕਾਮੀ ਦੇਖੋ, ਹੁਣ ਇਹ ਬੰਦੇ ਦੀ ਪਰਸਨਲ ਵੀ ਹੋ ਸਕਦੀ ਹੈ, ਸਰਕਾਰ ਵੱਲੋਂ ਵੀ ਹੋ ਸਕਦੀ ਹੈ ਕਿ ਜੇ ਉਹ ਚਾਹੁੰਦਾ ਸੀਗਾ ਤੇ ਉਹਨੂੰ ਜਲਦੀ ਆਉਣਾ ਚਾਹੀਦਾ ਸੀਗਾ। ਚਲੋ ਹੁਣ ਆ ਗਿਆ ਤੇ ਗੱਲ ਖਤਮ ਹੋ ਗਈ ਆ, ਤੇ ਆਪਾਂ ਆਪਸ 'ਚ ਬਹਿ ਕੇ ਗੱਲ ਖਤਮ ਕਰਤੀ ਤੇ ਧਰਨਾ ਆਪਾਂ ਚੱਕ ਲਿਆ।